ਰਾਜ ਸਿੰਘ ਨਾਂ ਜੀ, ਕੱਕੜ ਪਿੰਡ ਜੋ।
ਕਿਹੜਾ ਪਿੰਡ ਜੀ? ਆ ਕੀ ਲੋੜ ਪਈ ਧਰਨਾ ਲਾਉਣ ਦੀ ਆ?
ਇਹ ਭਾਜੀ ਕੱਲ ਦੀ ਮੇਰੀ ਦੂਜੇ ਦਾੜੀ ਦੀ ਬੇਅਦਬੀ ਹੋਈ ਆ ਤੇ ਨਾਲ ਮੇਰੇ ਨਾਲ ਧੱਕਾ ਮੁੱਕੀ ਹੋਈ, ਬਹੁਤ ਮੇਰੇ ਨਾਲ ਧੱਕਾ ਆਇਆ। ਤੇ ਪਹਿਲੋਂ ਕੱਕੜੀ ਅਸੀਂ ਦਰਖਾਸਤ ਦੇ ਕੇ ਆਏ, ਉੱਥੇ ਸਾਡੀ ਨਹੀਂ ਕੋਈ ਮੁਲਾਜ਼ਮ ਮਿਲਿਆ ਨਹੀਂ ਆ। ਤੇ ਮੁੜ ਕੇ ਰਾਤ ਇੱਥੇ ਆਏ ਤੇ ਇਹਨਾਂ ਸਾਨੂੰ ਆਖਿਆ ਤੁਸੀਂ ਦਰਖਾਸਤ ਲਿਖ ਕੇ ਦੇ ਜਾਓ ਤੇ ਸਵੇਰੇ ਤੁਸੀਂ ਆ ਜਿਓ। ਤੇ ਅਸੀਂ ਸਵੇਰ ਦੇ ਆਏ ਆ ਇੱਥੇ, ਐਸਐਚਓ ਸਾਹਿਬ ਇੱਥੇ ਅੰਦਰ ਹੀ ਬੈਠੇ ਆ ਤੇ ਸਾਨੂੰ ਆਂਦੇ ਵੀ ਇੱਥੇ ਅਸੀਂ ਹੈਗੇ ਨਹੀਂ। ਮੁੜ ਕੇ ਤੇ ਕੁਆਟਰ 'ਚ ਗਏ ਤੇ ਅੰਦਰੋਂ ਹੀ ਨਿਕਲ ਆਏ ਆ। ਤੇ ਉੱਥੋਂ ਮੁੜ ਕੇ ਫੇਰ ਗੱਡੀ ਲੈ ਕੇ ਤੇ ਇਹ ਚਲੇ ਗਿਆ ਤੇ ਅਸੀਂ ਇੱਥੇ ਖੱਜਲ ਖਰਾਬ ਹੋਣ ਡਏ ਅਸੀਂ। ਹੁਣ ਫਿਰ ਇਸ ਕਰਕੇ ਜੇ ਸਾਡਾ ਨਾ ਕੋਈ ਇਨਸਾਫ ਹੋਇਆ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਕੀ ਮਸਲਾ ਹੈ ਜਿਹੜਾ ਤੁਹਾਡੀ ਜਿਵੇਂ ਅੱਗੇ ਚ ਤੁਸੀਂ ਕਹਿ ਰਹੇ ਜੀ?
ਹਾਂਜੀ, ਮਸਲਾ ਇਹੋ ਇਨਸਾਫ ਮੰਗਣ ਡਏ ਅਸੀਂ ਕਿ ਸਾਨੂੰ ਇਨਸਾਫ ਮਿਲੇ।
ਕੀ ਮਸਲਾ ਸੀ ਸਾਰਾ?
ਬੀ- ਬੀਬੀ ਨਾਲ ਝਗੜਾ, ਉਹ ਆਪਣੀ ਜ਼ਮੀਨ ਅਸੀਂ ਲਾਗੇ ਵਾਹੁਣ ਡਏ, ਆਂਦੀ ਮੇਰੀ ਵੱਟ ਵਾਹਤੀ ਆ।
ਕਾਹਦਾ ਝਗੜਾ ਕਾਹਦਾ ਸੀ?
ਤੇ ਮੈਂ ਆਖਿਆ ਭੈਣਾ ਕੋਈ ਨੀ, ਤੇਰੀ ਵੱਟ ਵਹਿ ਗਈ ਆ ਤੇ ਤੇਰੇ ਮਿੱਟੀ ਲਾ ਦਾਂਗੇ ਵੱਟ ਨੂੰ ਅਸੀਂ, ਤੇ ਜੇ ਤੂੰ ਜਿੱਥੇ ਤੇਰਾ ਜੀ ਕਰਦਾ ਤੂੰ ਉੱਥੇ ਮਿਣ ਕੇ ਜਿੰਨੀ ਤੇਰੀ ਜ਼ਮੀਨ ਬਣਦੀ ਆ ਆਪਣੀ ਵੱਟ ਪਾ ਲਾ। ਆਂਦੀ ਨਹੀਂ, ਮੈਂ ਤੇਰੀ ਦਾੜੀ ਖੋਹਣੀ, ਮੈਂ ਤੈਨੂੰ ਮਾਰ ਕੇ ਤੇ ਫੇਰ ਇੱਥੋਂ ਜਾਣਾ। ਤੇ ਤਲਵਾਰ ਲੈ ਕੇ ਤੇ ਆਪਣੇ ਘਰ ਲਾਗੇ ਖਲੋ ਗਈ ਆ ਤੇ ਮੈਂ ਟਰੈਕਟਰ ਬੰਦ ਕਰਕੇ ਦੋ ਤਿੰਨ ਕਿੱਲੇ ਪਿਛਾਂਹ ਆਪਣੀ ਜ਼ਮੀਨ ਤੇ ਚਲੇ ਗਿਆ। ਤੇ ਤੇ ਇਹਨੇ ਗ- ਤੇ ਇਹਨੇ ਗੁੰਡੇ ਨਾਲ ਮੰਗਾਏ, ਨਾਲ ਤਿੰਨ ਬੀਬੀਆਂ ਦੇ ਨਾਲ ਚ- ਤਿੰਨ ਬੰਦੇ ਆ ਚਾਰ, ਤੇ ਮੰਗਾ ਕੇ ਤੇ ਬੰਦੇ ਵੀਡੀਓ ਬਣਾਉਣ ਡੈ ਪਏ ਆ। ਤੇ ਜਿਹੜੀਆਂ ਜਨਾਨੀਆਂ ਉਹ ਮੇਰੇ ਗਲ ਪੈ ਗਈਆਂ, ਉਹਨਾਂ ਮੇਰੀ ਦਾੜੀ ਫੜ ਲਈ, ਨਾਲ ਬੇਅਦਬੀ ਕੀਤੀ ਆ, ਨਾਲ ਇੰਨਾ ਮੈਨੂੰ ਬੜਾ ਭੁਆ ਵੀ ਕੋਈ ਮੇਰੇ ਪੱਲੇ ਨਹੀਂ ਛੱਡਿਆ, ਇੰਨੀ ਮੇਰੀ ਬੇਇੱਜ਼ਤੀ ਕੀਤੀ ਅੰਤ ਕੋਈ ਨਹੀਂ। ਤੇ ਮੈਂ ਹੱਥ ਹੀ ਜੋੜੀ ਗਿਆ, ਮੇਰਾ ਨਾਲ ਭਤੀਜਾ ਤੇ ਨਾਲ ਮੇਰਾ ਭਰਾ ਆ ਦੂਜਾ ਵੀ ਬੇਟਾ ਹੈ, ਤੇ ਉਹ ਛਡਾਉਂਦੇ ਰਹੇ ਮੌਕੇ ਤੇ, ਉਹਨਾਂ ਵੀ ਨੀ ਗਾੜੀਆਂ ਕੋਈ ਗੱਲ ਆਖੀ, ਹੱਥ ਹੀ ਜੋੜੀ ਗਏ ਹੈਗੇ ਤੇ ਮੇਰੇ ਗਲ ਹੀ ਪਈਆਂ ਗਈਆਂ। ਕੋਈ ਬਣੀਆਂ ਗਈ ਦੀ ਪ੍ਰਧਾਨ ਹੈ ਜਿਹੜੀ, ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਵੀ ਮੈਂ ਸਾਰੇ ਇਲਾਕੇ ਦੇ ਵਿੱਚ ਪੈਸੇ ਵੰਡੇ ਆ, ਮੈਂ ਤੈਨੂੰ ਉੱਥੇ ਲੈ ਜਾਊਂਗੀ, ਮੈਂ ਤੈਨੂੰ ਚੁਕਾ ਦੂੰਗੀ, ਤੈਨੂੰ ਮਰਵਾ ਦੂੰਗੀ। ਤੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈ ਤੇ ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ, ਮੈਨੂੰ ਇਹਨਾਂ ਤੋਂ ਡਰ ਆ। ਹਾਂਜੀ, ਇੱਕ ਬੰਨੇ ਪੈਲੀ ਮੇਰੀ ਲੱਗਦੀ ਇਹਨਾਂ ਦੇ ਨਾਲ ਬਾਜ ਸਿੰਘ ਦੀ, ਤੇ ਇੱਕ ਬੰਨੇ ਹੀ ਕਿੱਲਾ ਇੱਕ ਠੇਕੇ ਤੇ ਲਿਆ ਤੇ ਉਹ ਠੇਕੇ ਵਾਲਾ ਕਿੱਲਾ ਜਿਹੜਾ ਉਹ ਵਾਹੁਣ ਡਏ ਆ, ਤੇ ਉੱਥੋਂ ਜਾ ਕੇ ਮੇਰੇ ਨਾਲ ਬੁਰਾ ਭਲਾ ਬੋਲਣ ਡਏ।
ਜੀ ਸਰ, ਕੱਲ ਸਾਨੂੰ ਕੰਪਲੇਂਟ ਮਿਲੀ ਸੀਗੀ ਦੋ ਧਿਰਾਂ ਵੱਲੋਂ। ਇੱਕ ਲੇਡੀਜ਼ ਧਿਰ ਸੀਗੇ, ਉਹ ਕਹਿੰਦੇ ਵੀ ਇਹ ਬੰਦੇ ਨੇ ਸਾਨੂੰ ਮਾੜਾ ਚੰਗਾ ਬੋਲਿਆ ਵਾ, ਤੇ ਦੂਜੀ ਪਾਰਟੀ ਵੱਲੋਂ ਸਾਨੂੰ ਮਿਲੀ ਸੀਗੀ ਵੀ ਇਹ ਜਿਹੜੀ ਲੇਡੀਜ਼ ਆ, ਇਹਨੇ ਹੋਰ ਲੇਡੀਜ਼ ਲਿਆ ਕੇ ਤੇ ਇਹਨਾਂ ਨਾਲ ਗਾਲਮੰਦਾ ਕੀਤਾ ਵਾ। ਤੇ ਦੋਵੇਂ ਪਾਰਟੀਆਂ ਦੀਆਂ ਜਿਹੜੀ ਇਹ ਦਰਖਾਸਤ ਅਸੀਂ ਰਾਤ ਲੈ ਲਈ ਸੀਗੀ, ਇਹਨੂੰ ਅੱਜ ਦਾ ਟਾਈਮ ਦਿੱਤਾ ਸੀਗੀ। ਲੇਡੀਜ਼ ਪਾਰਟੀ ਹਜੇ ਤੱਕ ਨਹੀਂ ਆਏ ਤੇ ਉਸ ਸੰਬੰਧ 'ਚ ਜਿਹੜੇ ਦੂਜੀ ਪਾਰਟੀ ਆ, ਉਹਨਾਂ ਨੇ ਧਰਨਾ ਲਾਇਆ ਵਾ ਤੇ ਇਹਨਾਂ ਦੇ ਬਿਆਨ ਲਿਖੇ ਜਾ ਰਹੇ ਆ। ਜੋ ਬਣਦੀ ਕਾਰਵਾਈ ਹੋਊਗੀ, ਕਾਨੂੰਨ ਦੇ ਹਿਸਾਬ ਨਾਲ ਉਹ ਕੀਤੀ ਜਾਊ।